Phillaur ਦੇ ਵਿੱਚ ਅਚਾਨਕ ਇੱਕ ਕਤਲ ਹੋ ਗਿਆ ਹੈ। ਚਾਰ ਭੈਣਾਂ ਦਾ ਇਕਲੌਤਾ ਭਰਾ, ਜਿਸ ਦੀ ਉਮਰ ਤੇਈ ਸਾਲ ਦੱਸੀ ਜਾ ਰਹੀ ਹੈ, ਉਸ ਦਾ ਨਾਮ ਮਾਨਵ ਹੈ ਤੇ ਉਸ ਦਾ ਤੇਜ਼ਧਾਰ ਹਥਿਆਰ ਦੇ ਨਾਲ ਕਤਲ ਕਰ ਦਿੱਤਾ ਗਿਆ। ਬੜੀ ਬੇਰਹਿਮੀ ਦੇ ਨਾਲ ਦੋ ਨੌਜਵਾਨਾਂ ਨੇ ਕਤਲ ਕੀਤਾ ਆ ਔਰ ਤੇਜ਼ਧਾਰ ਹਥਿਆਰ ਉਹਦੇ ਮਾਰਿਆ। ਉਹਦੇ ਦੋਸਤਾਂ ਦਾ ਕਹਿਣਾ ਆ ਕਿ ਕਿਸੇ ਖੰਜਰ ਦੇ ਨਾਲ, ਕਿਸੇ ਖੰਜਰਨੁਮਾ ਹਥਿਆਰ ਦੇ ਨਾਲ ਉਸ ਤੇ ਹਮਲਾ ਕੀਤਾ ਗਿਆ। ਉਸ ਦਾ ਮੋਟਰਸਾਈਕਲ ਰੋਕ ਕੇ, ਵਿੱਚ ਸੜਕ ਦੇ ਰੋਕ ਕੇ ਤੇ ਉਸ ਨੂੰ ਮਾਰ ਦਿੱਤਾ ਗਿਆ। ਤੇਜ਼ਧਾਰ ਹਥਿਆਰ ਨਾਲ ਹਮਲਾ ਹੋਇਆ ਔਰ ਉਹ ਮੌਕੇ ਤੇ ਉਸ ਦੀ ਮੌਤ ਹੋ ਜਾਂਦੀ ਹੈ। ਇਹ ਦੋ ਹਮਲਾਵਰ ਕੌਣ ਸੀ, ਉਹਨਾਂ ਦੀ ਪਛਾਣ ਵੀ ਹੋ ਗਈ ਹੈ। ਦਰਅਸਲ ਇਹ ਦੋ ਨੌਜਵਾਨ ਪਵਨ ਤੇ ਜਸਵੀਰ ਨੇ, ਜਿਹੜੇ ਕਿ ਪਿੰਡ ਭਾਰ ਸਿੰਘਪੁਰ ਦੇ ਰਹਿਣ ਵਾਲੇ ਨੇ ਔਰ ਮਾਨਵ ਵੀ ਆਪਣੇ ਦੋ ਦੋਸਤਾਂ ਨੂੰ ਮਿਲਣ ਲਈ ਭਾਰ ਸਿੰਘਪੁਰ ਪਿੰਡ ਆਇਆ ਹੋਇਆ ਸੀ। ਇੱਥੋਂ ਵਾਪਸ ਆਪਣੇ ਘਰ ਜਾ ਰਿਹਾ ਸੀ। ਉਸਦੇ ਦੋ ਦੋਸਤ ਉਸ ਨੂੰ ਉਸਦੇ ਘਰ ਛੱਡਣ ਜਾ ਰਹੇ ਸੀ, ਜਦੋਂ ਰਸਤੇ ਦੇ ਵਿੱਚ ਪਵਨ ਤੇ ਜਸਵੀਰ ਨੇ ਮੋਟਰਸਾਈਕਲ ਆਪਣਾ ਲਿਆ ਕੇ ਤੇ ਇਹਨਾਂ ਦੇ, ਯਾਨੀ ਕਿ ਮਾਨਵ ਦੇ ਮੋਟਰਸਾਈਕਲ ਦੇ ਅੱਗੇ ਖੜਾ ਕਰ ਦਿੱਤਾ ਔਰ ਰੋਕ ਕੇ ਤੇਜ਼ਧਾਰ ਹਥਿਆਰ ਦੇ ਨਾਲ ਉਸ ਦਾ ਕਤਲ ਕਰ ਦਿੱਤਾ, ਉਸ ਤੇ ਹਮਲਾ ਕਰ ਦਿੱਤਾ। ਮੌਕੇ ਤੇ ਹੀ ਮਾਨਵ ਦੀ ਮੌਤ ਹੋ ਜਾਂਦੀ ਹੈ। ਰੰਜਿਸ਼ ਤਹਿਤ ਦੱਸਿਆ ਜਾ ਰਿਹਾ ਕਿ ਇਹ ਕਤਲ ਕੀਤਾ ਗਿਆ, ਪਰ ਕਾਰਨ ਕੀ ਸੀ ਅਜੇ ਤੱਕ ਸਪਸ਼ਟ ਨਹੀਂ ਹੋ ਸਕਿਆ। ਇਸ ਨੌਜਵਾਨ ਦੀਆਂ, ਮ੍ਰਿਤਕ ਨੌਜਵਾਨ ਦੀਆਂ ਚਾਰ ਭੈਣਾਂ ਨੇ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਇਕਲੌਤਾ ਭਰਾ ਸੀ ਜਿਸ ਦਾ ਕਤਲ ਕਰ ਦਿੱਤਾ ਗਿਆ। ਤੇਈ ਸਾਲਾਂ ਦੇ ਇਕਲੌਤੇ ਭਰਾ ਨੂੰ ਬੜੀ ਬੇਰਹਿਮੀ ਦੇ ਨਾਲ ਮਾਰ ਦਿੱਤਾ ਗਿਆ, ਉਸ ਵੇਲੇ ਜਦੋਂ ਉਸਦੇ ਆਪਣੇ ਦੋਸਤ ਵੀ ਉੱਥੇ ਹੀ ਮੌਜੂਦ ਸਨ। ਔਰ ਇਸ ਦੌਰਾਨ ਦੋਸਤਾਂ ਨੇ ਵੀ ਵੱਡੇ ਖੁਲਾਸੇ ਕੀਤੇ ਨੇ। ਪਰਿਵਾਰ ਦੇ ਵਿੱਚ ਰੋਸ ਤੇ ਸੋਗ ਦਾ ਮਾਹੌਲ ਹੈ। ਰੋ ਰੋ ਕੇ ਪਰਿਵਾਰ ਦਾ ਬੁਰਾ ਹਾਲ ਹੈ। ਤੇਈ ਸਾਲਾਂ ਦਾ ਨੌਜਵਾਨ ਅਜੇ ਜੋ ਜਵਾਨ ਹੋਏ ਸੀ, ਅਜੇ ਨਵੀਂ ਨਵੀਂ ਜਵਾਨੀ ਦੇ ਵਿੱਚ ਆਇਆ ਸੀ, ਉਸ ਨੌਜਵਾਨ ਦਾ ਕਤਲ ਕਰ ਦਿੱਤਾ ਜਾਂਦਾ ਆ ਬੇਰਹਿਮੀ ਦੇ ਨਾਲ। ਕੋਈ ਦੋ ਨੌਜਵਾਨ, ਹਮਲਾਵਰ ਨੌਜਵਾਨ ਕਤਲ ਕਰ ਜਾਂਦੇ ਨੇ। ਪਰਿਵਾਰ ਦੇ ਕੀ ਹਾਲਾਤ ਹੈ ਇਹ ਜ਼ਾਹਿਰਤਨ ਸਮਝਿਆ ਜਾ ਸਕਦਾ ਆ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਪਰ ਕਿਹੜੇ ਵੱਡੇ ਖੁਲਾਸੇ ਹੋਏ ਨੇ, ਕਿਹੜੇ ਕਾਰਨ ਵਾਸਤੇ ਹਮਲਾ ਕੀਤਾ ਗਿਆ, ਕਿਉਂ ਜਸਵੀਰ ਤੇ ਪਵਨ ਨੇ ਮਾਨਵ ਨੂੰ ਮਾਰ ਦਿੱਤਾ, ਉਸ ਦਾ ਕਤਲ ਕਰ ਦਿੱਤਾ, ਇਹਦੇ ਜਵਾਬ ਬਿਆਨਾਂ ਦੇ ਵਿੱਚ ਨਜ਼ਰ ਆਉਣਗੇ। ਆਖਿਰ ਕੀ ਬਿਆਨ ਸਾਹਮਣੇ ਆਏ ਨੇ, ਕਿਹੜੇ ਖੁਲਾਸੇ ਹੋਏ ਨੇ, ਆਓ ਸੁਣ ਲੈਂਦੇ ਹਾਂ।
ਤੇ ਕੀ ਹੋਇਆ?
ਮੇਰਾ ਨਾਂ ਭਾਈ ਹਰਦੀਪ ਕੁਮਾਰ ਆ।
ਹਾਂਜੀ, ਕਿੱਥੋਂ ਆਇਆ ਸੀ ਤੇ ਕਿੱਥੇ ਜਾਣਾ ਸੀ?
ਮੈਂ ਭਾਰ ਸਿੰਘਪੁਰ ਤੋਂ ਫਿਲੌਰ ਨੂੰ ਆਉਣ ਲੱਗਾ ਸੀਗਾ ਆਪਣੇ ਦੋਸਤ ਨੂੰ ਛੱਡਣਾ।
ਹਾਂ ਹਾਂਜੀ ਹਾਂਜੀ ਕੀ
ਰਾ ਰਾਸਤੇ 'ਚ ਉਹ ਪਵਨ ਅਤੇ ਜਸਵੀਰ ਉਹਨੇ ਘੇਰ ਕੇ ਅਤੇ ਸੱਟਾਂ ਮਾਰੀਆਂ ਸਾਡੇ।
ਹਾਂ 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 ਹਾਂ
ਉਹ ਮੇਰੇ ਨਾਲ ਦੇ ਮੁੰਡੇ ਦੇ ਢਿੱਡ 'ਚ ਪਤਾ ਨਹੀਂ ਕੀ ਕਿਰਚ ਮਾਰਤੀ, ਪਤਾ ਪਤਾ ਨਹੀਂ ਕੀ ਸੀ, ਕਿਰਚ ਸੀ, ਪਤਾ ਨਹੀਂ ਕੀ ਸੀ, ਉਹਦੇ ਢਿੱਡ 'ਚ ਮਾਰਤੀ।
ਕੀ ਮਾਰਿਆ ਉਹਦੇ? ਕੀ ਨਾਮ ਉਹਦਾ?
ਉਹਦਾ ਨਾਂ ਜਸਵੀਰ ਵਾ ਜਿਹਨੇ ਮਾਰਿਆ, ਨਾਲ ਉਹਦਾ ਭਰਾ ਪਵਨ ਵਾ।
ਹਾਂ, ਅੱਛਾ, ਤੇ ਕਿਹੜੀ ਗੱਲੋਂ ਮਾਰਿਆ ਉਹ?
ਹਾਂਜੀ। ਪਤਾ ਨਹੀਂ ਭਾਜੀ, ਪਹਿਲਾਂ ਅੱਗੇ ਲੜਾਈ ਹੋਈ ਸੀ।
ਤੁਹਾਡੀ ਆਪਸ ਵਿੱਚ ਕੋਈ ਪੁਰਾਣੀ ਰੰਜਿਸ਼ ਲੱਗੀ?
ਹਾਂ, ਪਹਿਲਾਂ ਲੜਾਈ ਹੋਈ ਸੀ। ਹੁਣ ਮੈਂ ਇਹਨੂੰ ਛੱਡਣ ਆਉਂਦਾ ਸੀ ਤਾਂ ਉਹਨੇ ਰਾਸਤੇ 'ਚ ਘੇਰ ਕੇ ਸਾਨੂੰ ਸਾ ਉੱਥੇ ਪ੍ਰਾਇਮਰੀ ਸਕੂਲ ਕੋਲ ਭਾਰ ਸਿੰਘਪੁਰ ਮੈਂ ਇਹਨੂੰ ਛੱਡਣ ਆਉਂਦਾ ਸੀ।
ਕਿੱਥੇ ਮਾਰਿਆ ਕਿੱਥੇ?
ਹਾਂਜੀ ਹਾਂਜੀ।
ਉੱਥੇ ਮਾਰਿਆ ਹੈ? ਕੀ ਕੀ ਮਾਰਿਆ ਕੀ ਇਹਦੇ ਵਿੱਚ?
ਖੰਜਰ ਜਿਹਾ ਮਾਰਿਆ ਢਿੱਡ 'ਚ।
ਅੱਛਾ, ਝੜ ਕਿੰਨੀ ਉਮਰ ਸੀ ਇਹਦੀ?
ਹਾਂਜੀ। ਕਿਹਦੀ?
ਉਮਰ ਕਿੰਨੀ ਕੁ ਇਹਦੀ ਜਿਹਦੇ ਮਾਰਿਆ?
ਇਹਦੀ ਉਮਰ ਉਨੱਤੀ ਕੁ ਸਾਲ, ਉਨੱਤੀ, ਅਠਾਈ, ਉਨੱਤੀ ਸਾਲ ਦੀ ਹੈ।
ਇੱਕ ਪਿੰਡ ਭਾਗਪੁਰ ਵਿੱਚ ਮੁੰਡੇ ਦਾ ਕਤਲ ਹੋਇਆ, ਕੀ ਲੱਗਦਾ, ਕੀ ਨਾ ਪਤਾ ਕੀ ਹੋਇਆ, ਕੀ ਪ੍ਰੋਪਰ ਕੀ ਹੈ?
ਇਹ ਮੁੰਡੇ ਦਾ ਨਾਂ ਜਿਹੜਾ ਮਾਨਵ ਪਤਾ ਲੱਗਾ ਆ, ਜਿਹੜਾ ਪੰਧੇਰਾ ਮਹੱਲਾ ਫਿਲੌਰ ਦਾ ਰਹਿਣ ਵਾਲਾ ਸੀਗਾ।
ਪਵਨ ਕੁਮਾਰ ਸਾਨੂੰ ਜੋਗਿੰਦਰਪਾਲ ਸਿੰਘ ਦੋਨੇ ਰੇਲ
ਜੀ ਜੀ।
ਇਹਦੀ ਸੂਚਨਾ ਮਿਲੀ ਆ ਤੇ ਐਸਆਈ ਉਮੇਸ਼ ਕੁਮਾਰ ਇੰਚਾਰਜ ਚੌਂਕੀ ਲਸਾੜਾ ਜਿਹੜੀ ਇਹਦੀ ਕਾਰਵਾਈ ਕਰ ਰਹੇ, ਅੱਗੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਆ।
ਇਹਨਾਂ ਦੇ ਆਪਸ ਦੇ ਵਿੱਚ ਪਹਿਲਾਂ ਇਹਨਾਂ ਦੇ ਐਫ I R ਹੋਰ ਕੋਈ ਡਿਟੇਲ ਲੈਣੀ? ਬਾਕੀ ਤਾਂ ਜਗਤਾਰ ਭਾਈ ਕੋਈ ਕਿੱਥੇ ਆ? ਇਹ ਭਾਰ ਸਿੰਘਪੁਰ,
ਜੀ।
ਜਿਹੜੇ ਵੀ ਇਹਦੇ ਵਿੱਚ ਦੋਸ਼ੀ ਹੋਣਗੇ, ਉਹਨਾਂ ਨੂੰ ਜਿਹੜਾ ਇਹਦੇ ਵਿੱਚ ਅਰੈਸਟ ਕੀਤਾ ਜਾਊਗਾ।
ਬਕੂਆ ਭਾਰ ਸਿੰਘਪੁਰ ਜਸ ਵਿਲੇਜ ਭਾਰ
ਕੀ ਮਾਰਿਆ ਕਰਨਾ ਸਰ, ਕੀ ਲੱਗਦਾ?
ਇਹਦੀ ਹਰਦੀਪ ਸਿੰਘ ਜਿਹੜਾ ਹੈ ਨਾ, ਹਰਦੀਪ ਹਰਦੀਪ ਸਿੰਘ, ਹਰਦੀਪ ਹਰਦੀਪ ਕੁਮਾਰ ਸਾਨੂੰ ਬਲਵਿੰਦਰ ਰਾਮ,
ਹਾਂ, ਕੋਈ ਤੇਜ਼ ਹਥਿਆਰ ਉਹਦੇ ਪੇਟ ਦੇ ਵਿੱਚ ਜਿਹੜਾ ਆ ਉਹ ਮਾਰਿਆ, ਉਹਦੇ ਨਾਲ ਜਿਹੜੀ ਇਹਦੀ ਡੈਥ ਹੋਈ।
ਕੀ ਲੱਗਦਾ, ਕੋਈ ਪੁਰਾਣੀ ਰੰਜਿਸ਼ ਸੀ ਇਹਨਾਂ ਦੀ?
ਹਰਦੀਪ ਕੁਮਾਰ son of Balwinder ਰਾਮ ਵਾਸੀ ਭਾਰ ਸਿੰਘ ਬੌਂਡ ਦੀ ਲੜਾਈ ਚੱਲਦੀ
ਅਜੇ investigate ਕਰ ਰਹੇ ਹਾਂ ਇਸ ਚੀਜ਼ ਨੂੰ। ਹਮ।
ਕੀ ਪਰਿਵਾਰ ਨੇ ਦੱਸਿਆ, ਕਿਹੜੇ ਬਿਆਨਾਂ ਤੇ ਪਰਚੇ ਦਰਜ ਨੇ?
ਸੀ ਇਹਦੇ ਨਾਲ ਇਹ ਭਰਾਵਾਂ
ਹਾਂ, ਪਰਿਵਾਰ ਜੋ ਵੀ ਅਜੇ ਕਿਸੇ ਨੇ ਬਿਆਨ ਦਰਜ ਨਹੀਂ ਕਰਾਇਆ, ਜੋ ਵੀ ਬਿਆਨ ਦਰਜ ਕਰਾਏਗਾ ਜਿਹੜਾ ਵੀ ਉਹਨਾਂ ਦਾ ਮੈਂਬਰ, ਉਹਦੇ ਤੇ ਅਸੀਂ ਕਾਰਵਾਈ ਕਰਾਂਗੇ।
ਹੋ ਗਿਆ। ਹਰਦੀਪ ਕੁਮਾਰ son of Balwinder Ram.
Subscribe to One India channel and never miss an update.